ਮੇਰੀ ਧੀ ਬੜੀ ਤੜਫੀ ਹੋਣੀ ਹੈ। ਕਿਵੇਂ ਉਸ ਕੰਜਰ ਨੇ ਉਹਦੇ ਸਵਾਸ ਕੱਢੇ ਹੋਣੇ ਆ। ਮੇਰੇ ਸਾਹਮਣੇ ਬੰਦੇ ਨੂੰ ਏਦਾਂ ਹੀ ਤੜਫਾਉਣਾ ਉਹਨੂੰ।
ਵਾਹਿਗੁਰੂ।
ਬੇਹੋਸ਼ ਹੋ ਗਈ ਸੀ ਉੱਥੇ, ਬੇਹੋਸ਼ ਹੋ ਗਈ ਸੀ।
ਹੁਣ ਤਾਂ ਫਾਂਸੀ ਦੀ ਸਜ਼ਾ ਹੀ ਦਿਵਾਣੀ ਆ ਕੰਜਰ ਨੂੰ।
ਗਿਆ ਮੇਰਾ ਇੰਨਾ ਸੋਹਣਾ ਬੱਚਾ। ਕੀ ਕਸੂਰ ਸੀ ਉਹਦਾ ਮੇਰੀ ਬੱਚੀ ਦਾ?
ਨਿਸ਼ਾ, ਚੁੱਪ ਹੋ ਜਾ ਬੇਟੇ, ਰੁਕ। ਗੱਲ ਸੁਣ, ਗੱਲ ਸੁਣ, ਚੁੱਪ ਹੋ ਜਾ।
ਮੈਂ ਕੀ ਕਰਾਂਗੀ?
ਨਾ ਨਾ ਕਰਨਾ।
ਮੈਂ ਕੀ ਕਰਾਂਗੀ? ਮੈਂ ਦਿੱਲੀ, ਹਾਏ, ਮੈਂ ਕੀ ਕਰਾਂਗੀ?
ਬੇਟੇ, ਸਾਰੇ ਵੀਰ ਤੇਰੇ ਨਾਲ ਨੇ, ਸਾਰਾ ਪੰਜਾਬ, ਸਾਰਾ ਇੰਡੀਆ ਤੇਰੇ ਨਾਲ ਹੈ, ਸਾਰੇ ਭੈਣ ਭਰਾ ਤੇਰੇ ਨਾਲ ਨੇ।
ਸਿਰ ਤੇ ਹੱਥ ਰੱਖ, ਮੈਂ ਭਰਾ ਵਾਂ ਛੋਟਾ, ਮੇਰਾ ਤੇਰੇ ਨਾਲ ਵਾਅਦਾ ਹੈ। ਭਰਾ ਦਾ ਸਿਰ ਤੇ ਹੱਥ ਰੱਖ ਤੇ ਅਰਦਾਸ ਕਰੀ ਵੀ ਮਹਾਰਾਜ ਤੇਰੇ ਭਰਾ ਨੂੰ ਬਲ ਬਖਸ਼ਣ, ਉਹਨੂੰ ਟੰਗਾਂਗੇ ਆਪਾਂ।
ਹਾਂ, ਉਹਨੂੰ ਸਜ਼ਾ ਦਿਵਾਣੀ ਦਿਵਾਣੀ।
ਜੋ ਉਹਨੇ ਕੀਤਾ, ਉਹਨੂੰ ਉਹੀ ਮਿਲੇਗੀ, ਉਹੀ ਸਜ਼ਾ ਮਿਲੇਗੀ। ਦੇਖੋ ਸਰ।
ਮੇਰੀ ਧੀ ਬੜੀ ਤੜਫੀ ਹੋਣੀ ਹੈ। ਕਿਵੇਂ ਉਸ ਕੰਜਰ ਨੇ ਉਹਦੇ ਸਵਾਸ ਕੱਢੇ ਹੋਣੇ ਆ। ਮੇਰੇ ਸਾਹਮਣੇ ਬੰਦੇ ਨੂੰ ਏਦਾਂ ਹੀ ਤੜਫਾਉਣਾ ਉਹਨੂੰ।
ਵਾਹਿਗੁਰੂ।
ਮੈਨੂੰ ਤਾਂ ਤਾਂ ਹੀ ਕਾਲਜੇ ਨੂੰ ਠੰਡ ਪੈਣੀ, ਮੇਰੇ ਕਾਲਜੇ ਨੂੰ ਤਪਦਾ ਪਿਆ ਵਾ, ਇੰਨਾ ਤਪਦਾ ਪਿਆ ਨਾ ਅੰਦਰ ਅੰਦਰ, ਮੈਂ ਤੈਨੂੰ ਦੱਸ ਹੀ ਨਹੀਂ ਸਕਦੀ।
ਧਿਆਨ ਰੱਖ।
ਮੇਰੀ ਧੀ ਨੂੰ ਵੀ ਨਹੀਂ ਸ਼ਾਂਤੀ ਮਿਲਣੀ, ਮੇਰੀ ਬੱਚੀ ਨੂੰ ਪਤਾ ਨਹੀਂ ਕਿੱਦਾਂ।
ਦਿਵਾਣਗੇ ਸਜ਼ਾ, ਵਾਅਦਾ ਕਰਕੇ ਜਾ ਰਹੇ ਨੇ ਬੇਟੇ, ਦਿਵਾਣਗੇ ਸਜ਼ਾ, ਦੇਖੀ ਉਹਨੂੰ ਵੀ ਇੱਦਾਂ ਹੀ ਫਾਂਸੀ।
ਮੈਂ ਇੱਥੇ ਟੰਗਾਂਗੇ, ਤੈਨੂੰ ਕਹਿਤਾ ਬਸ।
ਹਾਂ।
ਇੱਥੇ ਟੰਗਾਂਗੇ। ਪਾਣੀ ਪਿਆਓ, ਪਾਣੀ ਪਿਆਓ।
ਪਾਣੀ
ਆ ਪਾਣੀ ਫੜਾ ਦੇ। ਕਰ ਪਾਣੀ ਪੀ, ਪਾਣੀ ਘੁੱਟ ਭਰ।